ਅਨੀ ਪਾਤਰ ਰੋਗੇਟੇਲियस ਮੱਖਣ ਆ ਜਿਹੜਾ ਜੰਮੂ ਕਸ਼ਮੀਰ ਦਾ ਰਹਿਣ ਵਾਲਾ ਇੱਕ ਗੈਂਗਸਟਰ ਹੈ ਜਿਸ ਦੇ ਪੰਜਾਬ ਦੇ ਗੈਂਗਸਟਰ ਦੇ ਨਾਲ ਕਾਫੀ ਲਿੰਕ ਸੀਗੇ ਔਰ ਮਿੱਤੀ 2 4 ਨੂੰ ਇੱਕ ਟੂਆ ਪੁਲਿਸ ਸਟੇਸ਼ਨ ਜਿਹੜਾ ਜੰਮੂ ਕਸ਼ਮੀਰ ਤੋਂ ਪੈਂਦਾ ਉੱਥੇ ਇੱਕ ਸਾਡੇ ਪਰਵੇਸ਼ਨਰ ਸਬ ਇੰਸਪੈਕਟਰ ਜੰਮੂ ਕਸ਼ਮੀਰ ਦੇ ਸੀਗੇ ਉਹਨਾਂ ਨੂੰ ਕੈਰਿੰਗ ਕਰਕੇ ਇਹਨੇ ਮਰਡਰ ਕੀਤਾ ਸੀ ਸ਼ਹੀਦ ਕੀਤਾ ਸੀਗਾ ਉਸ ਤੋਂ ਬਾਅਦ ਕੰਟੀਨਿਊਸਲੀ ਪੰਜਾਬ ਦੇ ਵਿੱਚ ਰਹਿ ਕੇ ਇੱਥੇ ਖੈਰਾ ਲੈ ਰਿਹਾ ਸੀਗਾ ਜੋ ਅਸੀਂ ਕੰਟੀਨਿਊਸਲੀ ਲੋਕਲ ਪੁਲਿਸ ਡਿਸਟ੍ਰਿਕਟ ਪੁਲਿਸ ਔਰ ਜੰਮੂ ਪੁਲਿਸ ਦੇ ਨਾਲ ਟਾਈਪ ਸੀਗੇ ਜੋ ਕਾਫੀ ਮਿਹਨਤ ਤੋਂ ਬਾਅਦ ਅੱਜ ਜਦੋਂ ਇਹ ਇਨਫੋਰਮੇਸ਼ਨ ਆਈ ਵੀ ਇਹ ਮਮੰਦਪੁਰ ਪਿੰਡ ਦੇ ਵਿੱਚ ਪਿਛਲੇ ਕਾਫੀ ਦਿਨਾਂ ਤੋਂ ਰਹਿ ਰਿਹਾ ਸੀ ਤੇ ਅਸੀਂ ਇੱਥੇ ਆ ਕੇ ਜਦੋਂ ਵੈਰੀਫਾਈ ਕੀਤਾ ਔਰ ਜਦੋਂ ਕਰਨੂ ਕੇਰਾ ਪਾਇਆ ਤਾਂ ਇਸ ਨੂੰ ਪਤਾ ਲੱਗ ਗਿਆ ਗੱਡੀਆਂ ਦੇਖ ਲਈਆਂ ਔਰ ਇਹਨੇ ਅੰਦਰੋਂ ਫਾਇਰ ਕੀਤੇ ਚਾਰ ਫਾਇਰ ਕੀਤੇ ਜੋ ਇਹਨੂੰ ਸਾਡੀ ਟੀਮ ਦੇ ਇੰਚਾਰਜ ਉਹਨਾਂ ਨੇ ਇਹਨਾਂ ਨੂੰ ਪੇਸ਼ 온ਲੀ ਕਿਹਾ ਸਰੈਂਡਰ ਕਰ ਲਈ ਕਿਹਾ ਪਰ ਇਹ ਫਾਇਰਿੰਗ ਕਰਦਾ ਰਿਹਾ ਜੋ ਇਹਨਾਂ ਨੇ ਸੈਲਫ ਹਫਾਜ਼ਤ ਲਈ ਜਦੋਂ ਕੋਈ ਫਾਇਰ ਕੀਤੇ ਤੇ ਇਹ ਜ਼ਖਮੀ ਹੋ ਗਿਆ ਔਰ ਉਸ ਤੋਂ ਬਾਅਦ ਇਹਨੂੰ ਕਾਬੂ ਕੀਤਾ ਗਿਆ ਜਿਹਦੇ ਕੋਲੋਂ ਦੋ ਪਿਸਟਲ ਜਿਹੜੇ ਆ ਉਬਰੰਦ ਹੋਏ ਆ ਫਿਲਹਾਲ ਉਹਨਾਂ ਸੀ ਟ੍ਰੀਟਮੈਂਟ ਲਈ ਹਸਪੀਟਲ ਭੇਜ ਦਿੱਤਾ ਆ ਇਸ ਦੇ ਉੱਤੇ ਪੁਰਾਣੇ ਦੋ ਕੇਸ ਰਜਿਸਟਰ ਨੇ ਇੱਕ ਮਰਡਰ ਕੇਸ 93 ਨੰਬਰ Jammu Kashmir ਇੱਕ 104 ਨੰਬਰ ਹੈ ਉਹ ਵੀ ਕਿਟੂਆ ਫ੍ਰੀ ਸਟੇਸ਼ਨ ਦਾ Jammu Kashmir ਔਰ ਦੋ ਕੇਸ ਇਸ ਤੇ ਪੰਜਾਬ ਦੇ ਵਿੱਚ ਵਾਂਟਡ ਆ ਕੰਟੀਨਿਊਸਲੀ ਇਹ ਪੰਜਾਬ ਦੇ ਗੈਂਗਸਟਰਾਂ ਦੇ ਨਾਲ ਇਨ ਟੱਚ ਸੀਗਾ ਜਸਤੇ ਬਾਰੇ ਅਸੀਂ ਵੈਰੀਫਾਈ ਕਰ ਰਹੇ ਹਾਂ ਔਰ ਅਗਲੀ ਤਫਤੀਸ਼ ਕਰ ਅੱਛਾ ਸਰ ਇਹ ਕਿਤੇ ਰਹਿ ਰਿਹਾ ਸੀ ਇਹਦਾ ਨਾਲ ਕੀ ਸਬੰਧ ਸੀ ਇਹ ਲੜਕਾ ਜਿਹੜਾ ਇਹ ਰਮਾਨੀਆ ਰਹਿੰਦਾ ਹੈ ਇਹਨਾਂ ਦੇ ਲੜਕੇ ਦੇ ਫਾਦਰ ਦਾ ਆਪਰੇਸ਼ਨ ਹੋਣਾ ਸੀਗਾ ਉਹਨਾਂ ਨੇ ਇਹਨੂੰ ਇਹ ਕਹਿ ਕੇ ਭੇਜਿਆ ਸੀ ਵੀ ਇਹ ਤੁਹਾਡਾ ਖਿਆਲ ਰੱਖੇਗਾ ਉਹ ਬਾਕੀ ਅਸੀਂ ਸਾਰਾ ਜਿਹੜਾ ਇਹਨਾਂ ਦਾ ਮੋਬਾਈਲ ਤੋਂ ਐਨਲਾਈਜ਼ ਕਰ ਰਹੇ ਹਾਂ ਉਹਨੂੰ ਅਸੀਂ ਨਾਲ ਇੱਥੇ ਕੋਈ ਵਾਰਦਾਤ ਕਰਨ ਦੀ ਇੱਥੇ ਪਹੁੰਚ ਇਹ ਅਸੀਂ ਸਾਰਾ ਹਜੇ ਵੈਰੀਫਾਈ ਕਰ ਰਹੇ ਹਾਂ ਪਰ ਸਾਨੂੰ ਜਿੱਥੋਂ ਤੱਕ ਇਨਫੋਰਮੇਸ਼ਨ ਸੀ ਉਹ ਇਹੋ ਹੀ ਸੀ ਕਿ ਪਿਛਲੇ 10 ਦਿਨ ਤੋਂ ਇੱਥੇ ਲੁਕਿਆ ਹੋਇਆ ਹੈ ਜੀ ਇਹ ਕਿੰਨੇ ਫਾਇਰ ਹੋਏ ਆ ਇਹ ਇਹ ਚਾਰ ਫਾਇਰ ਉਹਨਾਂ ਨੇ ਕੀਤੇ ਆ ਚਾਰ ਫਾਇਰ ਹੀ ਅੱਗੂ ਪੁਲਿਸ ਨੇ ਕੀਤੇ ਆ ਜੋ ਉਹਦੇ ਕਿੰਨੇ ਲੱਗੇ ਆ ਅਸੀਂ ਹੁਣ ਅਜੇ ਹਸਪੀਟਲ ਵਿੱਚ ਮਲਾਜ਼ਮ ਠੀਕ ਆ ਸਰ ਮਲਾਜ਼ਮ ਠੀਕ ਅੱਛਾ ਉਸ ਦੀ ਵੋਲਟ ਪ੍ਰੂਫ ਜੈਕਟਾਂ ਪਹਿਨੀ ਹੋਈਆਂ ਸੀ ਪਰ ਬਿਲਕੁਲ ਠੀਕ ਇਹ ਸਰ ਇਹ ਕੱਲ੍ਹ ਹੀ ਸੀ ਕਾਰ ਦੇ ਵਿੱਚ ਹੋਰ ਵੀ ਇਹਦੇ ਨਾਲ ਸੀ ਇਹਦੇ ਨਾਲ ਜਿਹੜਾ ਲੜਕੇ ਨੇ ਇਹਨੂੰ ਟਰਾਇਆ ਸੀ ਉਹਦੇ ਪੇਰੈਂਟ ਸੀਗੇ ਜਿਨ੍ਹਾਂ ਦਾ ਆਪਰੇਸ਼ਨ ਹੋਇਆ ਸੀਗਾ ਔਰ ਇਹ ਲੜਕਾ ਸੀ ਕਿੰਨੇ ਜਾਨੇ ਸੀ क्या लगता है पंजाब में इलेक्शन है तो उसके लिए में आया था आ, ये हो सकता है लेकिन हम वेरीफाई कर रहे हैं इस तरह की जो भी है मैं नहीं करता लेकिन वेरीफाई करेंगे के के जम्मू में उनका केस रजिस्टर है इसीलिए हम जम्मू कश्मीर पुलिस के साथ यहाँ पे सारा कंटिन्यूसली ऑपरेशन कर रहे थे और जो हमारे पंजाब के गैंग के अभी क्वेश्चनिंग की है हमारी एक टीम है उन्होंने सोनू खत्री गैंग है उसके साथ ये यह यहाँ पे लिंक्ड है और सोनू खत्री इसी को यहाँ पे ठहरने के लिए जगह दे रहे है